ਯਾਰ ਮੈਂ ਸ਼ਦਾਈ ਆ, ਕਦੋਂ ਦਾ ਬੈਠਾ ਮੂੰਹ ਬਣਾ ਕੇ ਬੈਠਾ, ਟੈਨਸ਼ਨ ਕਾਦੀ ਤੈਨੂੰ?
ਹੁੰਦੀ ਆ ਭਰਾਵਾ ਟੈਨਸ਼ਨ, ਕਿਸੇ ਗੱਲ ਦੀ ਕਮੀ ਥੋੜੀ ਆ ਮੈਨੂੰ।
ਹਾਂ।
ਮੈਨੂੰ ਆਹ ਨਹੀਂ ਸਮਝ ਆ ਰਹੀ ਮੈਂ ਆਪਣੀ ਜਨਾਨੀ ਨੂੰ ਖੁਸ਼ ਕਿਵੇਂ ਰੱਖਾਂ।
ਇੰਨੀ ਇੱਕ ਗੱਲ, ਜਨਾਨੀ ਨੂੰ ਖੁਸ਼ ਰੱਖਣਾ ਇਹ ਤਾਂ ਬਹੁਤ ਸੌਖਾ। ਜਿਵੇਂ ਅੱਜ ਕੱਲ ਦੇਖ ਗਰਮੀ ਆ, ਆਪਣੀ ਜਨਾਨੀ ਨੂੰ ਸ਼ਿਮਲਾ ਲੈ ਕੇ ਜਾ, ਉੱਥੇ ਪਹਾੜਾਂ ਦੇ ਵਿੱਚ ਇੰਜੋਏ ਕਰ।
ਹੂੰ।
ਆਪਣੀ ਜਨਾਨੀ ਨੂੰ ਏਦਾਂ ਚੁੱਕ ਕੇ ਹੱਥਾਂ ਦੇ ਵਿੱਚ ਇੱਧਰ ਇੱਧਰ ਏਦਾਂ ਏਦਾਂ ਪਹਾੜਾਂ ਦੇ ਵਿੱਚ ਘੁਮਾ ਉਹਨੂੰ, ਰੋਮਾਂਸ ਕਰ, ਏਦਾਂ ਏਦਾਂ ਘੁਮਾ ਉਹਨੂੰ ਪਹਾੜਾਂ ਦੇ ਵਿੱਚ ਏਦਾਂ ਏਦਾਂ।
ਉਹ ਯਾਰ ਸ਼ਿਮਲੇ ਤਾਂ ਮੈਂ ਲੈ ਜਾਊਂਗਾ ਤੇਰੇ ਕਹਿਣ ਤੇ, ਪਰ ਆ ਹੱਥਾਂ ਦੇ ਚੁੱਕ ਕੇ ਘੁਮਾਉਣ ਵਾਲਾ ਕੰਮ ਬਹੁਤ ਔਖਾ ਹੈ।
ਹਾਂ। ਕਿਉਂ?
ਪ੍ਰਨੀਤ।
ਹਾਂ।